Hello guys, welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਆ। ਤੇ ਗਾਇਜ਼, ਸ਼ਾਮ ਦਾ ਹੋ ਗਿਆ ਟਾਈਮ ਤੇ ਅੱਜ ਮੈਂ ਬਣਾਉਣ ਲੱਗੀ ਆ ਮਟਰ ਖੁੰਬਾ। ਤੇ ਦੁੱਧ ਮੈਂ ਧਰ ਦਿੱਤਾ ਹੈ ਗਰਮ ਹੋਣ ਲਈ। ਮਟਰ ਮੈਂ ਕੱਢ ਕੇ 3-4 ਦਿਨ ਦੇ ਫਰਿੱਜ 'ਚ ਰੱਖੇ ਹੋਏ ਸੀਗੇ ਤੇ ਫਲੀਆਂ ਵਾਲੇ ਮਟਰ ਲੈ ਕੇ ਆਈ ਸੀਗੀ ਮੈਂ, ਤੇ ਫਿਰ ਮੈਂ ਕੱਢ ਕੇ ਰੱਖ ਲਏ ਸੀਗੇ। ਹੁਣ ਮੈਂ ਇਹਨਾਂ ਨੂੰ ਲੱਗੀ ਆ ਉਬਾਲਣ, ਕਿਉਂਕਿ ਇਹ ਬਹੁਤ ਜ਼ਿਆਦਾ ਸਖਤ ਹੋ ਗਏ ਆ ਤੇ ਖੁੰਬਾਂ ਦੇ ਵਿੱਚ ਛੇਤੀ ਇਹ ਗਲਨੇ ਨਹੀਂ ਹੈਗੇ। ਤੇ ਇਸ ਕਰਕੇ ਮੈਂ ਇਹਨਾਂ ਨੂੰ ਹੁਣ ਪਹਿਲਾਂ ਪਾਣੀ ਪਾ ਕੇ ਥੋੜ੍ਹੀ ਦੇਰ ਦੋ ਤਿੰਨ ਸੀਟੀਆਂ ਲਵਾਵਾਂਗੀ, ਜਿਹਨਾਂ ਗਲ ਜਾਣਗੇ ਚੰਗੀ ਤਰ੍ਹਾਂ। ਹਾਂਜੀ ਗਾਇਸ, ਮਟਰ ਉਬਲ ਗਏ ਆ। ਮੈਂ ਲਵਾ ਲਈਆਂ ਸੀ ਇਹਨੂੰ ਤਿੰਨ ਸੀਟੀਆਂ ਮਟਰਾਂ ਨੂੰ, ਤੇ ਹੁਣ ਮੈਂ ਕੱਢ ਰਹੀ ਇਹਨਾਂ ਨੂੰ। ਦੇਖੋ, ਐਨ ਸੌਫਟ ਹੋ ਗਏ, ਫਿਸ ਰਹੇ ਚੰਗੀ ਤਰ੍ਹਾਂ, ਐਨ ਗਲ ਗਏ ਵਧੀਆ। ਹਾਂਜੀ ਗਾਇਸ, ਮੈਂ ਪਿਆਜ਼, ਲਸਣ ਤੇ ਅਦਰਕ ਰੱਖ ਦਿੱਤਾ ਸੀਗਾ ਭੁੰਨਣ ਵਾਸਤੇ। ਅੱਜ ਮੈਂ ਸਾਰਾ ਗ੍ਰਾਈਂਡ ਕੀਤਾ ਆ, ਕਿਉਂਕਿ ਆਪਾਂ ਮਸਾਲੇ ਵਾਲੀਆਂ ਬਣਾਉਣੀਆਂ ਆ ਖੁੰਬਾਂ, ਬਿਲਕੁਲ ਸੁੱਕੀਆਂ ਬਣਾਉਣੀਆਂ ਆਪਾਂ। ਤੇ ਟਮਾਟਰ ਮੈਂ ਗ੍ਰਾਈਂਡ ਕਰ ਲਿਆ, ਇੱਧਰ ਮੈਂ ਮਟਰ ਕੱਢ ਲਏ ਸੀਗੇ ਸਾਰੇ ਵੀ। ਗਾਇਸ, ਟਮਾਟਰ ਵਗੈਰਾ ਪਾ ਕੇ ਸੀ ਇਹਨੂੰ ਚੰਗੀ ਤਰ੍ਹਾਂ ਆਪਾਂ ਤੜਕੇ ਨੂੰ ਲਾਲ ਕਰ ਲਿਆ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਟਰ। ਮਟਰ ਆਪਣੇ ਐਨ ਗਲੇ ਪਏ ਆ ਹੁਣ, ਬਸ ਥੋੜ੍ਹੀ ਦੇਰ ਹੀ ਆਪਾਂ ਪਕਾਉਣਾ ਇਹਨੂੰ। ਤੇ ਹੁਣ ਪਾਵਾਂਗੇ ਆਪਾਂ ਖੁੰਬਾਂ। ਖੁੰਬਾਂ ਨੂੰ ਮੈਂ ਦੋ ਤਿੰਨ ਪਾਣੀ ਵਿੱਚ ਵੀ ਧੋ ਲਿਆ ਚੰਗੀ ਤਰ੍ਹਾਂ। ਤੇ ਅੱਗੇ ਮੈਂ ਮਟਰਾਂ ਨੂੰ ਹਿਲਾ ਲਵਾਂ ਇੱਕ ਵਾਰੀ ਤੇ ਫਿਰ ਪਾਉਂਦੇ ਹਾਂ ਖੁੰਬਾਂ। ਸੋ ਹਾਂਜੀ ਗਾਇਜ਼, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਰੋਟੀ ਪਾਣੀ ਬਣਾਉਣ ਤੋਂ ਬਾਅਦ ਮੈਂ ਸ਼ਾਮ ਨੂੰ ਆ ਗਈ ਸੀ ਗਿੱਲ ਸਾਹਿਬ ਦੇ ਨਾਲ ਫਰਿੱਜ ਦੇਖਣ, ਕਿਉਂਕਿ ਅਸੀਂ ਆਪਣੀ ਇੱਕ ਅਲੱਗ ਤੋਂ ਫਰਿੱਜ ਲੈਣੀ ਸੀਗੀ। ਤੇ ਨੈਕਸਟ ਵਲੋਗ ਦੇ ਵਿੱਚ ਤੁਹਾਨੂੰ ਸਾਰਾ ਬਾਕੀ ਦਿਖਾ।